ਮੈਂ ਸੁਖਵਿੰਦਰ ਸਿੰਘ ਲਾਲੀ ਜੀ, ਬਲਾਕ ਪ੍ਰਧਾਨ ਭੁੰਨਰੇੜੀ, ਕ੍ਰਾਂਤੀਕਾਰੀ kisan union ਪੰਜਾਬ।
ਪ੍ਰਧਾਨ ਜੀ, ਅੱਜ ਤੁਸੀਂ ਧਰਨਾ ਕਿੱਥੇ ਲਾਇਆ, ਕਿਹੜੀ ਥਾਂ?
ਇਹ ਜੀ ਐਸਐਸਪੀ ਜਿਹੜਾ patiala, ਉਹਦੇ ਦਫ਼ਤਰ ਮੂਹਰੇ ਅਸੀਂ ਜਿਹੜਾ ਧਰਨਾ ਲਾਇਆ ਸੀਗਾ ਜੀ।
ਕੀ ਮੈਟਰ ਹੈ ਸਾਰਾ ਜਿਹੜਾ ਜਿਹਦਾ ਧਰਨਾ ਜਿਹੜਾ ਲਾਣਾ ਪੈ ਗਿਆ?
ਇਹ ਸ਼੍ਰੀਮਾਨ ਜੀ, ਇੱਕ ਪੂਨੀਆ ਖਾਨਾ ਪਿੰਡ ਹੈਗਾ, ਉੱਥੇ ਇੱਕ ਗਰੀਬ ਪਰਿਵਾਰ ਹੈਗਾ ਹਰਜੀਤ ਸਿੰਘ। ਉੱਥੇ ਜੱਸਾ ਸਿੰਘ ਇੰਸਪੈਕਟਰ ਨੇ ਕੁਝ ਜ਼ਮੀਨ ਖਰੀਦੀ ਹੋਈ ਆ ਕਾਫੀ ਕਿਸਾਨਾਂ ਤੋਂ, ਕੁਛ ਇਹਦੇ ਹਰਜੀਤ ਸਿੰਘ ਦੇ ਪਰਿਵਾਰ ਤੋਂ ਖਰੀਦੀ ਹੋਈ ਆ। ਉਹ ਜ਼ਮੀਨ ਦੇ ਵਿੱਚ ਤਕਸੀਮ ਕਰਾ ਕੇ, ਸਪੈਸ਼ਲ ਨੰਬਰ ਪਵਾ ਕੇ, ਗਿਰਦਾਵਰੀਆਂ ਸਪੈਸ਼ਲ ਕਰਾ ਕੇ, ਇਹਨਾਂ ਦੀਆਂ ਮੋਟਰਾਂ ਕਨੈਕਸ਼ਨ ਜਿਹੜੇ ਆ ਉਹ ਨੰਬਰ ਪਵਾ ਕੇ, ਇਹਨਾਂ ਨੂੰ ਬੰਜਰ ਧਰਤੀ ਕਰਕੇ ਇਹਨਾਂ ਨੂੰ ਇੱਥੋਂ ਕੱਢਣਾ ਚਾਹੁੰਦਾ, ਜੋ ਸਰਾਸਰ ਧੱਕਾ। ਉਹ ਹਰਜੀਤ ਸਿੰਘ ਉਹਨਾਂ ਦੇ ਝੂਠੇ ਪਰਚੇ ਪਵਾ ਦਿੰਦਾ ਐਸਸੀ ਐਕਟ ਦੇ, ਨੌਕਰਾਂ ਤੋਂ ਗਾਲਾਂ ਕਢਾ ਕੇ। ਇਹ ਕਿਉਂਕਿ ਇਹ ਪੁਲਿਸ 'ਚ ਰਿਹਾ ਹੋਇਆ, ਇੰਸਪੈਕਟਰ ਰਿਹਾ ਹੋਇਆ, ਇਹਨੂੰ ਕਾਨੂੰਨ ਦਾ ਸਾਰਾ ਪਤਾ, ਉਸੇ ਢੰਗ ਨਾਲ ਇਹ ਪਰਚਾ ਪਵਾਉਂਦਾ। ਹੁਣ ਜਿਹੜਾ ਪਰਚਾ ਪਿਆ, ਇਹ ਨੌਕਰ ਭੀਮਾ ਇਹਨਾਂ ਦੇ ਘਰੇ ਗਿਆ ਸੀਗਾ, ਗਾਲਾਂ ਕੱਢਦਾ ਸੀ, ਨਸ਼ੇ ਦੀ ਹਾਲਤ 'ਚ ਸੀਗਾ। ਇਹਨਾਂ ਨੇ 112 ਤੇ ਕਾਲ ਕੀਤੀ ਹਰਜੀਤ ਪਰਿਵਾਰ ਨੇ ਵੀ ਸਾਨੂੰ ਇਹ ਨੌਕਰ ਆ ਕੇ ਜੱਸਾ ਸਿੰਘ ਦਾ ਗਾਲਾਂ ਕੱਢ ਰਿਹਾ, ਵੀ ਸਾਡੀ ਜਿਹੜੀ ਜਾਨੀ ਮਾਲੀ ਜਿਹੜਾ ਮਾਲ ਦਾ ਜਿਹੜਾ ਬਚਾਓ ਕੀਤਾ ਜਾਵੇ। ਪੁਲਿਸ ਨੂੰ ਇਹਨਾਂ ਨੇ 112 ਤੇ ਕਾਲ ਕੀਤੀ, ਜੋ ਔਨ ਰਿਕਾਰਡ ਹੈ। ਫਿਰ ਪੁਲਿਸ ਘੰਟੇ ਬਾਅਦ ਆਂਦੀ ਆ, ਭੀਮੇ ਨੂੰ ਉੱਥੋਂ ਨਸ਼ੇ ਦੀ ਹਾਲਤ ਵਿੱਚ ਲੈ ਕੇ ਜਾਂਦੀ, ਉਹਦੀ ਜੇਬ ਚੋਂ ਨਸ਼ੇ ਦੀਆਂ ਗੋਲੀਆਂ ਤੇ ਉਹ ਦਾਰੂ ਪੀਤੀ ਹੋਈ ਸੀ, ਉਹਨੂੰ ਉੱਥੋਂ ਸਹੀ ਸਲਾਮਤ ਲੈ ਕੇ ਜਾਂਦੀ ਆ। ਕੁਝ ਸਮੇਂ ਬਾਅਦ ਪਤਾ ਲੱਗਦਾ ਕਿ ਉਲਟਾ ਪਰਚਾ ਕਿਡਨੈਪਿੰਗ, ਲੁੱਟਮਾਰ, ਰਸਤਾ ਰੋਕਣ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਧਾਰਾਵਾਂ ਲਾ ਕੇ ਹਰਜੀਤ ਸਿੰਘ ਦਾ ਪੂਰੇ ਪਰਿਵਾਰ ਦੇ ਪਰਚਾ ਪਵਾ ਕੇ ਉਹਨਾਂ ਨੂੰ ਪੁਲਿਸ ਜਿਹੜੀ ਆ ਅਰੈਸਟ ਕਰਨ ਦੀ ਫਰਾਕ 'ਚ ਸੀ। ਉਹਨਾਂ ਨੂੰ ਕਿਸੇ ਅਖਬਾਰ ਰਾਹੀਂ ਪਤਾ ਲੱਗਿਆ, ਉਹ ਘਰ ਤੋਂ ਫਰਾਰ ਹੋ ਗਏ। ਫਿਰ ਅਸੀਂ ਜਦੋਂ ਇਸ ਝੂਠੇ ਪਰਚੇ ਦੇ ਖਿਲਾਫ ਅਸੀਂ ਇੱਥੇ ਐਸਐਸਪੀ patiala ਪਹਿਲਾਂ ਸ਼ੁਰੂ 'ਚ ਧਰਨਾ ਲਾਇਆ ਸੀਗਾ 2.5-3 ਮਹੀਨੇ ਪਹਿਲਾਂ, 2.5 ਮਹੀਨੇ ਪਹਿਲਾਂ। ਫਿਰ ਇੱਥੇ ਇੱਕ ਸਿੱਟ ਬਣ ਗਈ ਸੀ, ਜਿਹਦੇ ਚੇਅਰਮੈਨ ਗੁਰਪ੍ਰਤਾਪ ਢਿੱਲੋਂ ਸੀਗੇ, ਐਸਐਚਓ ਸਦਰ, ਸੀਆਈ ਐਸਐਚਓ, ਤਿੰਨਾਂ ਦੀ ਸਿੱਟ ਬਣ ਗਈ ਸੀ। ਪਰ ਉਹ ਜਿਹੜੀ ਜਾਂਚ ਪਤਾ ਨਹੀਂ ਹੌਲੀ ਚੱਲੀ, ਕੀ ਹੋਇਆ, ਕਿਉਂਕਿ ਮੰਨਦੇ ਰਹੇ ਆ ਡੀਐਸਪੀ ਸਾਹਿਬ ਵੀ, ਐਸਪੀ ਸਿਟੀ ਸਾਹਿਬ ਸਰਫਰਾਜ਼ ਆਲਮ ਜੀ ਵੀ ਹਾਂ ਬਿਲਕੁਲ ਇਹ ਧੱਕਾ ਹੋਇਆ ਕਿਸਾਨਾਂ ਨਾਲ, ਝੂਠਾ ਪਰਚਾ, ਮੰਨਦੇ ਵੀ ਰਹੇ, ਅਸੀਂ ਮਿਲਦੇ ਰਹੇ ਹਾਂ। ਪਰ ਉਹ ਸਿੱਟ ਜਿਹੜੀ ਹਜੇ ਕਿਸੇ ਡਿਸੀਜਨ ਤੇ ਨਹੀਂ ਪਹੁੰਚੀ ਸੀ। ਇਸ ਤੋਂ ਬਾਅਦ ਉਲਟਾ ਇੱਕ ਪਰਚਾ ਹੋਰ ਕਰਕੇ ਹਰਜੀਤ ਸਿੰਘ ਦੇ ਮਾਈਨਿੰਗ ਦਾ, ਕਿਉਂਕਿ ਐਡੇ ਐਡੀਆਂ ਨਦੀਆਂ ਪੱਟਦੀਆਂ ਜਿਹੜੇ ਖਨਨ ਮਾਫੀਆ, ਭੂ ਮਾਫੀਆ, ਜਾ ਕੇ ਦੇਖ ਲਓ ਪੂਰਾ ਪੰਜਾਬ, ਇਹਨਾਂ ਨੇ 100-100 ਫੁੱਟ ਦੇ ਖੱਡੇ ਕਰੇ ਪਏ ਆ। ਪਰ ਜੇ ਇੱਕ ਕਿਸਾਨ 2 ਵਿੱਘੇ ਚੋਂ ਮਿੱਟੀ ਚੱਕਦਾ, ਉਹਦੇ ਇੱਕ ਨਜਾਇਜ਼ ਸਾਰੇ ਪਰਿਵਾਰ ਦੇ ਪਰਚਾ ਪਾਉਂਦਾ। ਇੱਕ ਭਰਾ ਪਟਿਆਲੇ ਰਹਿੰਦਾ, ਉਹਤੇ ਵੀ ਪਰਚਾ ਪਾ ਦਿਆ, ਉਹਨਾਂ ਦਾ ਉੱਥੇ ਪਰਿਵਾਰ ਨਾਲ ਕੋਈ ਤਲੁਕਾਤ ਨਹੀਂ ਹੈਗਾ, ਉਹਤੇ ਵੀ ਪਰਚਾ ਪਾ ਦਿਆ। ਮਾਈਨਿੰਗ ਦਾ ਪਰਚਾ ਪਾ ਕੇ ਇਹ ਸਿੱਟ ਵਾਲੀ ਜਾਂਚ ਹਜੇ ਵਿੱਚ ਵਿਚਾਲੇ ਸੀ। ਮਾਈਨਿੰਗ ਦੇ ਪਰਚੇ 'ਚ ਹਰਜੀਤ ਸਿੰਘ ਨੂੰ ਚਾਰੋਂ ਪਾਸਿਆਂ ਤੋਂ ਪਿੰਡਾਂ ਤੋਂ ਘੇਰ ਕੇ, ਪੁਲਿਸ ਲਾ ਕੇ, ਗੁੰਡਾਗਰਦੀ ਕਰਕੇ ਹਰਜੀਤ ਸਿੰਘ ਨੂੰ ਅੰਦਰ ਲਿਆਏ। ਥਾਣੇ 'ਚ ਲਿਆ ਕੇ ਉਹਨਾਂ ਨੂੰ ਜਿਹੜੀ ਉਸ ਮਾਈਨਿੰਗ ਕੇਸ 'ਚ ਫੜ ਕੇ ਦੂਜੇ ਕੇਸ 'ਚ ਜਿਹੜੇ 'ਚ ਸਿੱਟ ਸੀਗੀ, ਉਹ ਕੇਸ 'ਚ ਵੀ ਜਿਹੜਾ ਉਹ ਪੇਸ਼ ਕਰਤਾ ਉੱਤੇ, ਉਹ 'ਚ ਮਾਈਨਿੰਗ 'ਚ ਤਾਂ ਜ਼ਮਾਨਤ ਹੋ ਗਈ, ਪਰ ਉਹਨਾਂ ਦੀ ਜੁਆਇਨਿੰਗ ਨਹੀਂ ਹੋ ਸਕਦੀ ਕਿਉਂਕਿ ਪੂਰਾ ਪਰਿਵਾਰ ਫਰਾਰ ਸੀਗਾ, ਹਰਜੀਤ ਸਿੰਘ ਅੰਦਰ ਸੀਗਾ। ਉਹ ਵੀ ਬੇਲ ਜਿਹੜੀ ਹੋਈ ਸੀ ਮਾਈਨਿੰਗ 'ਚ, ਉਹ ਵੀ ਉਹਨਾਂ ਦੀ ਡਿਸਮਿਸ ਹੋ ਗਈ। ਪਰ ਹੁਣ ਜਿਹੜਾ ਅਸੀਂ ਅੱਜ ਇਹ ਧਰਨਾ ਲਾਇਆ ਸੀਗਾ ਇਸ ਧੱਕੇ ਦੇ ਖਿਲਾਫ, ਇਹ ਨਿਆਂ ਇਨਸਾਫੀ ਦੇ ਖਿਲਾਫ, ਜਿਹੜਾ ਪੁਲਿਸ ਨੇ ਧੱਕਾ ਕੀਤਾ ਸੀ ਉਹਦੇ ਖਿਲਾਫ, ਵੀ ਜਿਹੜਾ ਝੂਠਾ ਪਰਚਾ ਇਹਨੂੰ 100 ਜਿਹੜਾ ਇਹ ਹਰਜੀਤ ਸਿੰਘ ਪਰਿਵਾਰ ਤੇ ਪਾਇਆ, ਇਹਨੂੰ ਰੱਦ ਕੀਤਾ ਜਾਵੇ। ਅਸੀਂ ਫਿਰ ਅੰਦਰੋਂ ਸੁਨੇਹਾ ਆਇਆ ਸੀਗਾ, ਐਸਪੀ ਸੀਗੇ ਨਾਨਕ ਸਿੰਘ ਜੀ, ਉਹਨਾਂ ਨੇ ਸਾਡੀ ਜਿਹੜੀ ਕਮੇਟੀ ਬਣੀ ਸੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ। ਐਸਪੀ ਸਿਟੀ ਸਾਹਿਬ ਆਏ ਸੀਗੇ, ਟਿਵਾਣਾ ਸਾਹਿਬ, ਗੁਰਪ੍ਰਤਾਪ ਢਿੱਲੋਂ, ਉੱਥੇ ਔਨ ਰਿਕਾਰਡ ਕਹਿ ਕੇ ਗਏ ਕਿ ਮੰਗਲਵਾਰ ਨੂੰ ਅਸੀਂ ਜਿਹੜਾ ਇਹਨੂੰ ਹਰਜੀਤ ਸਿੰਘ ਨੂੰ ਬਾਹਰ ਕਢਾ ਦਾਂਗੇ। ਇਹਦੇ ਬਹੁਤ ਅਸੀਂ ਜਿਹੜੀ ਸਿੱਟ ਬਣੀ ਸੀ ਇਹਦੇ ਕੇਸ ਦੇ ਬਹੁਤ ਲਵੇ ਲੱਗ ਚੁੱਕੀ ਹੈ ਜਾਂਚ, ਜਿਹੜੀ ਪੂਰੇ ਕਾਗਜ਼ ਪੱਤਰ ਜਿਹੜਾ ਪੂਰਾ ਹੋ ਚੁੱਕਿਆ। ਇਹ ਸਾਨੂੰ ਵਿਸ਼ਵਾਸ ਵੀ ਹੈ ਕਿਉਂਕਿ ਪ੍ਰਸ਼ਾਸਨ ਤੇ ਕੁਝ ਸਾਰੇ ਪੁਲਿਸ ਪ੍ਰਸ਼ਾਸਨ ਗਲਤ ਨਹੀਂ ਹੁੰਦਾ, ਬਹੁਤ ਅਫਸਰ ਜਿਹੜੇ ਇਮਾਨਦਾਰ ਨੇ, ਇਹਨਾਂ ਦੀ ਇਮਾਨਦਾਰੀ ਝਲਕਦੀ ਵੀ ਸੀ, ਅਸੀਂ ਪਹਿਲਾਂ ਵੀ ਮਿਲਿਆ, ਪਰ ਇਹ ਕੰਮ ਚੱਲ ਰਿਹਾ ਸੀ ਥੋੜਾ ਸਲੋ ਉਹਦੇ ਨਾਲ, ਇਸ ਕਰਕੇ ਇਹਨਾਂ ਨੇ ਆਸ਼ਵਾਸਨ ਪੂਰਾ ਦਿੱਤਾ, ਉਹ ਰਿਕਾਰਡ ਦਿੱਤਾ ਵੀ ਮੰਗਲਵਾਰ ਨੂੰ ਹਰਜੀਤ ਸਿੰਘ ਨੂੰ ਜਿਹੜਾ ਇਹ ਜਿਹੜਾ ਅੰਦਰ ਜੇਲ੍ਹ 'ਚ ਬੰਦ ਆ ਉਹਨੂੰ ਬਾਹਰ ਅਸੀਂ ਰਿਹਾ ਕਰਦਾ।
ਅੱਗੇ ਅੱਗੇ ਤੁਹਾਡੀ ਮੰਗਾਂ ਨਾ ਪੂਰੀਆਂ ਹੁੰਦੀਆਂ ਤਾਂ ਅੱਗੇ ਕੀ ਰਣਨੀਤੀ ਹੋਏਗੀ?
ਦੇਖੋ, ਜੇ ਮੰਗਾਂ ਨਾ ਪੂਰੀਆਂ ਫਿਰ ਤਾਂ ਦੇਖੋ ਪਹਿਲਾਂ ਯੂਨੀਅਨ ਨਾਲ ਧੱਕਾ ਕੀਤਾ ਪੁਲਿਸ ਨੇ, ਸਿੱਟ ਬਣੀ ਹੋਈ ਸੀ, ਹਰਜੀਤ ਸਿੰਘ ਨੂੰ ਫੜ ਲਿਆ, ਫਿਰ ਤਾਂ ਦੇਖੋ ਧੋਖਾ ਪੁਲਿਸ ਹੀ ਕਰ ਰਹੀ ਹੈ। ਫਿਰ ਤਾਂ ਆਪਾਂ ਪੁਲਿਸ ਜਿਹੜੀ ਹੈਗੀ ਆ ਉਹ ਉਹਦੇ ਦੋਸ਼ਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ। ਫਿਰ ਤਾਂ ਕਿਤੇ ਨਾ ਕਿਤੇ ਪੁਲਿਸ ਵੀ ਜੱਸਾ ਸਿੰਘ ਦੇ ਨਾਲ ਜਿਹੜੀ ਮਿਲੀ ਭੁਗਤ ਉਹਨੂੰ ਕਹਿ ਸਕਦੇ ਹਾਂ ਆਪਾਂ। ਫਿਰ ਤਾਂ ਅਸੀਂ ਅੱਗੇ ਪਰ ਇਹਨਾਂ ਨੂੰ ਕਹਿ ਵੀ ਦਿੱਤਾ, ਅੱਗੇ ਜੋ ਫੈਸਲਾ ਫਿਰ ਸਾਡੀ ਯੂਨੀਅਨ ਦੀ ਕਰੇਗੀ ਸੂਬਾ ਟੀਮ, ਪਟਿਆਲਾ ਟੀਮ, ਉਹਦੇ ਨਾਲ ਮੀਟਿੰਗਾਂ ਕਰਕੇ ਫਿਰ ਅਸੀਂ ਵੱਡੇ ਪੱਧਰ ਤੇ ਸ਼ਾਇਦ ਹੋ ਸਕੇ, ਚਲੋ ਮੈਂ ਆਪਣੇ ਤੌਰ ਤੇ ਕਹਿੰਦਾ ਵੀ ਅਸੀਂ ਸ਼ਾਇਦ ਕੋਈ ਵੱਡੇ ਰੋਡ ਰੋਕਣੇ ਪੈਣ ਜਾਂ ਕਿਤੇ ਦਿਨ ਰਾਤ ਦਾ ਧਰਨਾ ਡੀਸੀ ਦਫ਼ਤਰ, ਐਸਐਸਪੀ ਦਫ਼ਤਰ, ਕਿਤੇ ਵੀ ਜਿੱਥੇ ਫੈਸਲਾ ਹੋਊਗਾ ਫਿਰ ਉਸ ਤੋਂ ਉਹ ਦਿਨ ਰਾਤ। ਇਹ ਵੀ ਅਸੀਂ ਜਿਹੜਾ ਧਰਨਾ ਸੀਗਾ, ਲੰਗਰ ਪਾਣੀ ਤੁਸੀਂ ਦੇਖ ਰਹੇ ਹੋ, ਚਾਹ, ਚਾਵਲ, ਰੋਟੀਆਂ ਸਾਰਾ ਕੁਝ ਤਿਆਰ ਹੈ, ਭੱਟੀਆਂ, ਟੈਂਟ, ਗੱਦੇ, ਪੱਖੇ, ਸਾਰਾ ਕੁਝ। ਅਸੀਂ ਅਣਮਿੱਥੇ ਲਈ ਸਮੇਂ ਲਈ ਧਰਨਾ ਸੀਗਾ, ਪਰ ਚਲੋ ਅਸੀਂ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਕਿ ਜਿਹੜੀ ਉਹਨਾਂ ਨੇ ਸਾਡੀ ਸੁਣੀ ਆ, ਜਿਹੜਾ ਇਹ ਝੂਠਾ ਪਰਚਾ ਸੀ ਉਹਨੂੰ ਰੱਦ ਕਰਨ ਦਾ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ। ਇਸ ਕਰਕੇ ਅਸੀਂ ਅੱਜ ਇਹਨਾਂ ਦੀ ਗੱਲ ਮੰਨ ਕੇ ਜਾ ਰਹੇ ਹਾਂ। ਫਿਰ ਮੰਗਲਵਾਰ ਤੱਕ ਵੇਟ ਕਰਾਂਗੇ, ਉਸ ਤੋਂ ਬਾਅਦ ਜੋ ਵੀ ਫੈਸਲਾ ਕਰਾਂਗੇ, ਫਿਰ ਡਿਸੀਜਨ ਜਿਹੜਾ ਮੀਟਿੰਗ ਕਰਕੇ ਅੱਗੇ ਫੈਸਲਾ।